ਹਲਕਾ ਗੁਰੂ ਹਰਸਹਾਏ ਨਾਲ ਸੰਬੰਧਿਤ ਵੱਖ-ਵੱਖ ਸਿੰਗਰਾਂ ਦਾ ਇੰਟਰਵਿਊ ਲੈ ਕੇ ਆਉਂਦੇ ਆ, ਤਾਂ ਜੋ ਸਾਡੇ ਇਲਾਕੇ ਦੇ ਨੌਜਵਾਨ ਅੱਗੇ ਆ ਸਕਣ ਤੇ ਗਾਇਕੀ ਦੇ ਵਿੱਚ ਝੰਡੇ ਬੁਲੰਦ ਕਰ ਸਕਣ। ਅੱਜ ਜਿਹੜਾ ਨੌਜਵਾਨ ਤੁਹਾਨੂੰ ਮਿਲਾਉਣ ਜਾ ਰਹੇ ਹੈਗੇ ਆ, ਮੰਨੂ ਤੱਲੇਵਾਲੀਆ। ਮੰਨੂ ਦੀ ਗੱਲ ਕਰਦੇ ਆ ਤਾਂ ਮੰਨੂ ਦੀ ਆਵਾਜ਼ ਦੇ ਵਿੱਚ ਜਾਨ ਹੈਗਾ, ਮੰਨੂ ਦੇ ਅੰਦਾਜ਼ ਦੇ ਵਿੱਚ ਜਾਨ ਹੈਗੀ ਆ। ਫਿਲਹਾਲ ਮੰਨੂ ਦਾ ਹੁਣੇ ਹੀ ਇੱਕ ਗੀਤ ਜਿਹੜਾ ਹੈ ਲਾਂਚ ਹੋਇਆ। ਅੱਜ ਮੰਨੂ ਸਾਡੇ ਸਟੂਡੀਓ ਦੇ ਵਿੱਚ ਹੈਗਾ, ਗੱਲਬਾਤ ਵੀ ਕਰਨੀ ਆ ਤੇ ਵੱਖ-ਵੱਖ ਗੀਤ ਜਿਹੜੇ ਆ ਮੰਨੂ ਦੇ ਉਹ ਵੀ ਸੁਣਾਣੇ ਹੈਗੇ ਆ। ਆਵਾਜ਼ ਸੁਣ ਕੇ ਤੁਹਾਨੂੰ ਇਹ ਪਤਾ ਲੱਗੂਗਾ ਵਾਕਈ R Nait ਵਰਗਾ ਮੁੰਡਾ ਗਾਉਂਦਾ ਹੈ। ਤੇ ਗੱਲ ਆਉਣ ਵਾਲੇ ਦਿਨਾਂ ਦੀ ਕਰਦੇ ਆ ਤਾਂ ਮੰਨੂ ਮੈਨੂੰ ਇਹ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬੀ ਗਾਇਕੀ ਦੇ ਵਿੱਚ ਹਲਕਾ ਗੁਰੂ ਹਰਸਹਾਏ ਦਾ ਨਾਮ ਬੁਲੰਦ ਕਰੂਗਾ, ਨਾਮ ਰੋਸ਼ਨ ਕਰੂਗਾ। ਅੰਦਾਜ਼ ਤੇ ਆਵਾਜ਼ ਤੁਹਾਨੂੰ ਸੁਣਾਉਂਦੇ ਹੈਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਮੰਨੂ, ਸਵਾਗਤ ਹੈ ਗੁਰੂ ਹਰਸਹਾਏ ਲਾਈਵ ਤੇ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਵੇਖਣ ਵਾਲਿਆਂ, ਚਾਹਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਭ ਤੋਂ ਪਹਿਲਾਂ ਜੋ ਵੀ ਗੁਰੂ ਹਰਸਹਾਏ ਲਾਈਵ ਟੀਮ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਪਛਾਣਿਆ, ਕਿਉਂਕਿ ਨਵੇਂ ਉੱਭਰਦੇ ਜੋ ਟੈਲੈਂਟ ਹੁੰਦਾ ਕੋਈ ਨਹੀਂ ਪਛਾਣਦਾ। ਜੋ ਤੁਸੀਂ ਮੈਨੂੰ ਪਛਾਣਿਆ ਤੇ ਮੈਨੂੰ ਲੋਕਾਂ ਅੱਗੇ ਲੈ ਕੇ ਆਉਣ ਦਾ, ਟੈਲੈਂਟ ਨੂੰ ਮੈਨੂੰ ਪੇਸ਼ ਕਰਨ ਦੀ ਇੱਕ ਜ਼ਰੀਆ ਤੁਸੀਂ ਬਖਸ਼ਿਆ। ਤੇ ਹਾਂਜੀ ਵੀਰੇ, ਇੱਕ ਹੁਣੇ ਇੱਕ ਗੀਤ ਲਾਂਚ ਹੋਇਆ ਜਿਹਦਾ ਨਾਂ ਇਨਸਾਫ ਸੌਂਗ। ਇਨਸਾਫ ਹੈ ਜੋ ਸਿੱਧੂ ਮੂਸੇਵਾਲੇ ਦਾ ਵਿੱਚ ਇਨਸਾਫ ਦੇ ਬਾਰੇ ਗੱਲ ਕੀਤੀ ਗਈ ਹੈ।
ਵੀ ਸਿੱਧੂ ਨੂੰ ਜਿਹੜਾ ਇਨਸਾਫ ਨਹੀਂ ਮਿਲਿਆ, ਉਹ ਇਸ ਗੀਤ 'ਚ ਕੀਤਾ ਗਿਆ?
ਹਾਂਜੀ ਬਈ, ਉਹਦੇ ਵਿੱਚ ਵੀ ਦੱਸਿਆ ਗਈਆਂ ਵੀ ਉਹਨੂੰ ਕਿਉਂ ਨਹੀਂ ਇਨਸਾਫ ਮਿਲਿਆ, ਇੰਨਾ ਟਾਈਮ ਹੋ ਗਿਆ। ਜਿਵੇਂ ਇੱਕ ਵਕੀਲ ਨੇ ਪਿੱਛੇ ਕਿਹਾ ਸੀ ਵੀ ਉਹ ਅੱਤਵਾਦੀ ਜਾਂ ਫਿਰ ਉਹ ਇੰਝ, ਉਹਨੂੰ ਵੀ ਵਿੱਚ ਵੀ ਦੱਸਿਆ ਗਿਆ ਵੀ ਹਾਂ, ਉਹ ਅੱਤਵਾਦੀ ਨਹੀਂ ਹੈਗਾ, ਜਾਂ ਫਿਰ ਉਹ ਮਰੇ ਤੋਂ ਬਾਅਦ ਉਹਨੂੰ ਐਂ ਨਾ ਕਹਿ ਦੇ ਵੀ ਉਹ ਅੱਤਵਾਦੀ ਹੈ, ਉਹਨੂੰ ਮਰੇ ਦਾ ਵੀ ਅੱਤਵਾਦ ਠੱਪਾ ਨਾ ਲਾ ਦੇ ਉਹਦੇ ਤੇ, ਵੀ ਉਹ ਮਰ ਗਿਆ, ਉਹਨੂੰ ਲੈਜੈਂਡ ਸੀ, ਉਹ ਲੈਜੈਂਡ ਹੀ ਹੈਗਾ, ਵੀ ਉਹਨੂੰ ਠੱਪਾ ਨਾ ਮਰਿਆ ਦਾ ਲਾ ਦੇਵੇ, ਵੀ ਅੱਤਵਾਦ ਨਾ ਕਿਹਾ ਉਹਨੂੰ। ਜੋ ਸੀ ਵੀ ਹਾਂ, ਉਹ ਇੱਕ ਸਹੀ ਗਾਇਕੀ ਸੀ, ਸਹੀ ਬਣ ਕੇ ਗਿਆ। ਮੈਂ ਬਸ ਉਹਦੇ ਬਾਰੇ, ਇਨਸਾਫ ਬਾਰੇ ਗੱਲ ਕੀਤੀ ਸੀ ਵੀ 2 ਸਾਲ ਹੋ ਗਏ ਕਿਸੇ ਨੇ ਉਹਦੇ ਬਾਰੇ ਗੱਲ ਨਹੀਂ ਚੱਕੀ। ਜੋ ਨਾਲ ਵੀ ਖੜ੍ਹੇ ਸੀ ਉਹਨਾਂ ਨੇ ਵੀ ਕਿਸੇ ਨੇ ਗੱਲ ਚੱਕੀ। ਬਾਕੀ ਮੈਂ ਥੋੜ੍ਹੀ ਕੋਸ਼ਿਸ਼ ਕੀਤੀ ਸੀ ਗਾਣੇ ਜ਼ਰੀਏ।
ਹਾਂ, ਕੀ ਹੈ 27 ਅੰਤਰਾ ਦੇ?
ਹਾਂਜੀ, ਉਹ ਮੈਂ ਇੱਕ ਤੁਹਾਨੂੰ ਥੋੜ੍ਹੇ ਦੋ ਕੁ ਲਫ਼ਜ਼ ਸੁਣਾ ਦਿੰਦਾ। ਹੋ 2 ਸਾਲ ਹੋ ਗਏ ਨੇ, ਕੋਈ ਨਖਬਾ ਆਇਆ ਨੀ, ਤੁਹਾਡੀ ਕੋਰਟ ਕਚਹਿਰੀ ਦਾ ਕੋਈ ਖਤਬਾ ਆਇਆ ਨੀ, ਨਾ ਕਿਤੇ ਗੁੰਡੇ ਗਾਂਡੇ ਦਾ, ਨਾ ਕਿਤੇ ਅੱਤਵਾਦ ਜੇ ਦਾ, ਮੱਥੇ ਛਾਪ ਦੇ ਦਿਓ ਜ਼ਾਲਮ ਸਰਕਾਰੋ ਨੀ, ਇਨਸਾਫ ਦੇ ਦਿਓ ਸਿੱਧੂ ਮੂਸੇ ਵਾਲੇ ਨੂੰ, ਇਨਸਾਫ ਦੇ ਦਿਓ। ਇਸ ਤਰ੍ਹਾਂ ਇੱਕ ਗੀਤ ਯੂਟਿਊਬ ਤੇ ਪਾਇਆ ਜੀ। ਬਾਕੀ ਵੀਡੀਓ ਉਹਦੀ ਇੱਕ ਸਿਰਫ ਬਿਆਨ ਕੀਤੀ ਗਈ ਹੈ, ਜਲਦੀ ਉਹਦੀ ਇੱਕ ਪ੍ਰੋਪਰ ਵੀਡੀਓ ਵੀ ਕਰਾਂਗੇ ਜੀ। ਬਾਕੀ ਇੱਕ ਫੇਸਬੁੱਕ ਤੇ ਪਾਇਆ ਸੀ ਜੀ, ਉਹ ਇਹੀ ਗਾਣਾ, ਉਹਦੇ ਤੇ 6.5 ਲੱਖ ਵਿਊ ਹੋ ਗਿਆ ਜੀ। ਤੇ ਇਸ ਤੋਂ ਬਾਅਦ ਵੇਖੋ ਜੀ, ਹੋਰ ਲੋਕਾਂ ਅੱਗੇ ਗਾਣਾ ਪਹੁੰਚੇਗਾ ਜੀ।
ਅੱਛਾ, ਹਾਂ, ਕਿਵੇਂ ਇਸ ਪਾਸੇ ਚੇਟਕ ਲੱਗੀ ਹੈਗੀ ਹੈ ਗਾਇਕੀ ਵਾਲੇ? ਪਰਿਵਾਰ ਦੇ ਵਿੱਚ ਕੋਈ ਗਾਉਣ ਵਾਲਾ ਸੀ ਯਾਰ, ਉਸਤਾਦ ਕੌਣ ਹੈ, ਕਿਹਨਾਂ ਨੂੰ ਉਸਤਾਦ ਧਾਰਿਆ, ਕਿਵੇਂ ਇਸ ਲਾਈਨ ਵੱਲ ਤੁਰੇ?
ਵੀਰੇ, ਜੋ ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਵਿੱਚ ਤਾਂ ਕੋਈ ਨਹੀਂ ਵੈਸੇ ਗਾਉਣ ਵਾਲਾ ਸੀ, ਕੋਈ ਕਿਸੇ ਨੂੰ ਚਿਟਕ ਨਹੀਂ ਹੈਗੀ ਸੀ। ਬਾਕੀ ਹਾਂ, ਸ਼ੁਰੂ ਤੋਂ ਇੱਕ ਵੀ ਸਕੂਲਾਂ ਦੇ ਵਿੱਚ ਜਿਵੇਂ ਅੱਗੇ ਨਹੀਂ ਉਹ ਅਪ੍ਰੈਲ ਦੇ ਵਿੱਚ, ਹਾਂਜੀ, ਬਾਲ ਸਭਾ ਹੁੰਦੀ, ਉਹਦੇ ਵਿੱਚ ਜਿਵੇਂ ਕਹਿੰਦੇ ਵੀ ਹਾਂ ਤੁਸੀਂ ਕਵਿਤਾ ਲਿਖ ਕੇ ਲਾਓ, ਉਹ ਇੱਕ ਲਿਖਣ ਦੀ ਚਿਤਕ ਜਿਹੀ ਹੈਗੀ ਸੀ। ਤੇ ਸ਼ੁਰੂ ਤੋਂ ਵੀ ਹਾਂ ਇੱਕ ਐਂ ਸੀ ਵੀ ਮੈਂ ਕੁਛ ਨਵਾਂ ਲਿਖ ਕੇ ਵੀ ਸਰਾਂ ਨੂੰ ਸੁਣਾਵਾਂ ਨਾ, ਉਹ ਮੈਂ ਲਿਖ ਦਿੰਦਾ ਸੀ। ਤੇ ਜਿਵੇਂ ਇੱਕ ਮੈਂ 65 ਦਿਨ ਧੀ ਕਲਯੁੱਗ ਦਾ ਵੀ ਇਸ ਤਰ੍ਹਾਂ ਕਵਿਤਾ ਲਿਖਿਆ ਸੀ, ਤੇ ਮੈਂ ਲਿਖ ਲਿਖ ਕੇ ਮੈਂ ਨਾ ਬਾਲ ਸਭਾ 'ਚ ਗਾਉਂਦਾ ਸੀ। ਤੇ ਇਸ ਤਰ੍ਹਾਂ ਮੈਨੂੰ ਲਿਖਣ ਦਾ ਹੌਲੀ ਹੌਲੀ ਸ਼ੌਂਕ ਪਿਆ। ਤੇ ਇੱਕ ਥੋੜ੍ਹੇ ਹਾਲਾਤ ਇਹੋ ਜਿਹੇ ਸੀ ਘਰ ਦੇ, ਇੱਕ ਜਿਵੇਂ ਤਾਨੇ ਮਿਹਣੇ, ਬਚਪਨ ਦੇ ਵਿੱਚ ਬੜਾ ਕੁਛ ਫੇਸ ਕੀਤਾ ਜੀ। ਤੇ ਜੇ ਤੁਹਾਨੂੰ ਮੇਰਾ ਕਿਤੇ ਫਾਦਰ ਸਾਹਿਬ ਮਿਲੇ, ਤੁਸੀਂ ਉਹਨਾਂ ਨੂੰ ਪੁੱਛਿਆ ਜੇ, ਬਾਕੀ ਪਿੰਡ ਵਾਲਿਆਂ ਨੂੰ ਪੁੱਛਿਆ ਜਾ ਕੇ ਵੀ ਉਸ ਬਚਪਨ ਤੋਂ ਮੇਰੀ ਮਤਲਬ ਕਿ ਡਿਵੋਰਸ ਹੋ ਗਿਆ ਸੀ ਪਾਪਾ ਜੀ ਦਾ। ਉਸ ਸਮੇਂ ਤੋਂ ਲੈ ਕੇ ਸ਼ੁਰੂ ਤੋਂ ਹੀ ਮੇਰੇ ਨਾਲ ਮਤਲਬ ਕਿ ਬੜਾ ਕੁਛ, ਇੱਕ ਜਿਵੇਂ ਆਲੇ ਦੁਆਲੇ ਦੇ ਲੋਕ ਕਹਿੰਦੇ ਨੇ ਵੀ ਹਾਂ ਤੇਰੇ ਤੋਂ ਨਹੀਂ ਹੋਣਾ, ਉਹ ਨਹੀਂ ਹੋਣਾ, ਤੂੰ ਐਂ ਵੀ ਸ਼ੁਰੂ ਤੋਂ ਗਰੀਬੀ ਸੀ ਨਾ ਘਰ 'ਤੇ, ਬੜਾ ਬੁਰਾ ਹਾਲ ਸੀ। ਤੇ ਥੋੜ੍ਹਾ ਜਿਹਾ ਹੁਣ ਚਲੋ ਮਾੜਾ ਮੋਟਾ ਸੈਟਿੰਗ ਹੋਈ ਹੈ। ਬਾਕੀ ਜਦੋਂ ਮੈਂ ਇਸ ਗਾਣੇ ਬਾਰੇ ਡੈਡੀ ਕੋਲ ਗੱਲ ਕੀਤੀ, ਮੈਂ ਕਿਹਾ ਡੈਡੀ ਇਹ ਗਾਣਾ ਕਰਨਾ, ਥੋੜ੍ਹਾ ਇੱਕ ਮਾਂ ਪਿਓ ਨੂੰ ਹੁੰਦਾ ਨਾ ਵੀ ਇਹ ਗਾਣੇ ਵਿੱਚ ਤੂੰ ਤੱਤੇ ਸ਼ਬਦ ਬੋਲੇ, ਤੂੰ ਨਾ ਐਵੇਂ ਪੰਗਾ ਲੈ, ਅਬ ਥੋੜ੍ਹੀ ਗਰੀਬ ਫੈਮਿਲੀ ਵੀ ਐਵੇਂ ਤੈਨੂੰ ਕੁਛ ਕਰ ਦੂਗਾ ਕੋਈ, ਉਹ ਕਰ ਦੂਗਾ। ਤੇ ਫਿਰ ਵੀ ਹੁਣ ਜਿੱਦ ਕਰਕੇ ਮੈਂ ਡੈਡੀ ਮੈਂ ਗਾਣਾ ਕਰਨਾ ਹੀ ਕਰਨਾ। ਤੇ ਡੈਡੀ ਨੇ ਕਿਵੇਂ ਕਰਕੇ ਵੀ 10 ਕੁ ਹਜ਼ਾਰ ਰੁਪਏ ਦਿੱਤਾ। ਅੱਛਾ, ਉਹ ਜਦੋਂ 10,000 ਰੁਪਏ ਮੈਂ ਲੈ ਗਿਆ ਚੰਡੀਗੜ੍ਹ, ਤੇ ਅੱਖਾਂ 'ਚ ਆਂਸੂ ਵੀ ਹੈਗੇ ਸੀ, ਪਾਣੀ ਵੀ ਸੀ ਅੱਖਾਂ 'ਚ, ਵੀ ਹਾਂ 10 ਕੁ ਹਜ਼ਾਰ ਨਾਲ ਮੈਂ ਕਿਹਾ ਵੀ ਡੈਡੀ ਮੈਂ ਕਰ ਦੇਵਾਂਗਾ। ਮੈਂ ਕਿਹਾ ਉਹ ਫਿਰ ਜਦੋਂ ਮੈਂ ਗਿਆ ਲੈ ਕੇ ਤੇ ਗਾਣਾ ਰਿਕਾਰਡ ਕੀਤਾ ਜੀ, ਰਾਤ ਦੇ 11 ਵਜੇ ਰਿਕਾਰਡਿੰਗ ਹੋਈ। ਤੇ ਉਸ ਤੋਂ ਬਾਅਦ ਮੈਂ ਉੱਥੇ ਰਾਤ ਰਿਹਾ, ਮੈਂ ਫਿਰ ਪਿੰਡ ਆ ਗਿਆ ਤੇ 11 ਦਿਨਾਂ ਬਾਅਦ ਗਾਣਾ ਈਮੇਲ ਹੋਇਆ ਮੈਨੂੰ ਜੀ। ਉਸ ਤੋਂ ਬਾਅਦ ਫਿਰ ਗਾਣਾ ਮੈਂ ਆਪ ਹੀ ਵੀਡੀਓ ਬਣਾਈ ਤੇ ਗਾਣਾ ਪਾਤਾ ਜੀ। ਤੇ
ਅੱਛਾ, ਤੇਰਾ ਆਪਦਾ ਯੂਟਿਊਬ ਚੈਨਲ ਹੈ?
ਹਾਂਜੀ, ਆਪਣੇ ਯੂਟਿਊਬ ਚੈਨਲ ਤੇ ਪਾਇਆ ਸੀ, ਕਿਉਂਕਿ ਮੈਂ ਬੜਿਆਂ ਨੂੰ ਕਿਹਾ ਸੀ, ਮੈਂ ਨਾ ਤੁਹਾਨੂੰ ਦੱਸ ਦਿੰਦਾ, ਮੈਂ ਮੂਸੇ ਪਿੰਡ ਵੀ ਗਿਆ ਸੀ। ਮੂਸੇ ਪਿੰਡ ਗਿਆ ਤੇ 12 ਕੁ ਵਜੇ ਮੈਂ ਪਹੁੰਚਿਆ। 12 ਵਜੇ ਪਹੁੰਚ ਕੇ ਮੈਂ ਨਾ ਉੱਥੇ ਇੱਕ ਨਾ ਉਹਨਾਂ ਦੇ ਬਾਹਰ ਮਤਲਬ ਕਿ ਮੇਜ਼ ਲੱਗਾ, ਉੱਥੇ ਜਾ ਕੇ ਬਹਿ ਗਿਆ ਮੈਂ। ਉਹ ਗਏ ਸੀ ਕਿਤੇ ਪਾਰਟੀ ਤੇ ਗਏ ਸੀ, ਵਿਆਹ ਤੇ ਗਏ ਸੀ ਉਹਨਾਂ ਦੇ ਫਾਦਰ ਸਾਹਿਬ।
ਹਾਂ, ਬਲਕੌਰ ਸਿੰਘ।
ਬਲਕੌਰ ਸਿੰਘ ਗਏ ਸੀ, ਫਾਦਰ ਸਾਹਿਬ ਉਹਨਾਂ ਦੇ ਕਿਸੇ ਪਾਰਟੀ ਤੇ ਗਏ ਸੀ। ਮੈਂ ਬੈਠਾ ਰਿਹਾ, ਬੈਠਾ ਰਿਹਾ, ਵੇਟ ਕਰਦਾ ਕਰਦਾ 2-3 ਘੰਟੇ ਲੰਘ ਗਏ, 4 ਘੰਟੇ ਲੰਘ ਗਏ। ਤੇ ਉਹ ਨਾ ਉਹਨਾਂ ਦੇ ਬਾਹਰ ਪੁਲਿਸ ਵਾਲੇ ਬੈਠੇ ਹੁੰਦੇ, ਉਹ ਮੈਨੂੰ ਕਹਿੰਦੇ ਵੀ ਇੱਥੇ ਕਾਕਾ ਨਹੀਂ ਬਹਿਣਾ, ਕਹਿੰਦੇ ਚੱਲ ਇੱਥੋਂ ਕਹਿੰਦਾ। ਮੈਂ ਕਿਹਾ ਜੀ ਮੈਂ ਨਾ ਬੜੀ ਦੂਰੋਂ ਆਇਆ ਸਫ਼ਰ ਕਰਕੇ ਤੇ ਮੈਂ ਮਿਲ ਕੇ ਜਾਣਾ ਜੀ। ਨਹੀਂ ਨਹੀਂ, ਕਹਿੰਦੇ ਇੱਥੇ ਬਹਿਣਾ ਅਲਾਊਡ ਨਹੀਂ ਗਾ। ਫਿਰ ਮੈਨੂੰ ਕਹਿੰਦੇ ਤੂੰ ਕਰਨ ਕੀ ਇੱਥੇ ਆਇਆ? ਮੈਂ ਕਿਹਾ ਜੀ ਮੈਂ ਇਸ ਤਰ੍ਹਾਂ ਦਾ ਗਾਣਾ ਲਿਖਿਆ ਤੇ ਮੈਂ ਨਾ ਗਾਣਾ ਵੀ ਅੰਕਲ ਨੂੰ ਸੁਣਾਉਣਾ। ਹਾਂਜੀ। ਤੇ ਉਹ ਮੈਨੂੰ ਕਹਿੰਦੇ ਤੂੰ ਪਹਿਲਾਂ ਸਾਡੇ ਕੋਲ ਆ, ਤੂੰ ਸੁਣਾ ਕਿਹੜਾ ਗਾਣਾ ਲਿਖਿਆ। ਮੈਨੂੰ ਇਸ ਤਰ੍ਹਾਂ ਕਰਕੇ ਅੱਗੇ ਮੇਰੇ ਬਹਿ ਗਏ ਤੇ ਮੈਨੂੰ ਕੋਈ ਸੁਣਾ ਗਾਣਾ। ਮੈਂ ਗਾਣਾ ਸੁਣਾਇਆ ਤੇ ਉਹ ਇਸੇ ਗਾਣਾ ਸੁਣਾਇਆ ਸੀ। ਖੁਸ਼ ਹੋ ਗਏ ਵੀ ਆਂਹਦੇ ਠੀਕ ਹੈ। ਤੇ ਮੈਨੂੰ ਉਸ ਤੋਂ ਪਤਾ ਲੱਗ ਗਿਆ, ਮੈਂ ਗਾਣੇ 'ਚ ਦਮ ਤਾਂ ਹੈਗਾ। ਫਿਰ ਮੈਂ ਸ਼ਾਮ ਪੈ ਗਈ, ਫਿਰ ਉਹਨਾਂ ਦੇ ਫਾਦਰ ਸਾਹਿਬ ਮੈਨੂੰ ਮਿਲੇ ਤੇ ਉਹ ਮੈਨੂੰ ਕਹਿੰਦੇ ਤੂੰ ਐਂ ਕਰ, ਇਸ ਬੋਡੀਗਾਰਡ ਦਾ ਨੰਬਰ ਲੈ ਆ, ਸਾਨੂੰ ਡੰਮੀ ਸੈਂਡ ਕਰੀਂ। ਮੈਂ ਡੰਮੀ ਸੈਂਡ ਕੀਤੀ ਜੀ। ਜਦੋਂ ਡੰਮੀ ਸੈਂਡ ਕੀਤੀ ਤੇ ਉਹਨਾਂ ਨੂੰ ਨਾ ਮਤਲਬ ਕਿ ਤਿੰਨ ਕੁ ਦਿਨਾਂ ਬਾਅਦ ਰਿਪਲਾਈ ਮੈਨੂੰ ਕੀਤਾ, ਮੈਨੂੰ ਕਹਿੰਦੇ ਤੇਰੀ ਆਵਾਜ਼ 'ਚ ਦਮ ਹੈਗਾ, ਲਿਖਤ 'ਚ ਦਮ ਹੈਗਾ, ਬਾਕੀ ਥੋੜ੍ਹਾ ਜਿਹਾ ਕਹਿੰਦਾ ਥੋੜ੍ਹਾ ਜਿਹਾ ਮਿਹਨਤ ਕਰ ਕਹਿੰਦੇ। ਫਿਰ ਮੈਂ ਕਿਹਾ ਵੀ ਗਾਣਾ ਛੇੜ ਛਾੜ ਹੋ ਜਾਏ। ਫਿਰ ਮੈਂ ਤਹਿਸੀਲੇ ਜਾ ਕੇ ਗਾਣਾ ਰਜਿਸਟਰ ਕਰਾਇਆ ਤੇ ਨਾਮ ਕਰਾ ਲਿਆ। ਫਿਰ ਮੈਂ ਗਾਣਾ ਰਿਕਾਰਡ ਕਰਕੇ ਰਿਲੀਜ਼ ਕਰਤਾ ਜੀ। ਅੱਛਾ, ਰਿਲੀਜ਼ ਕਰਨ ਤੋਂ ਪਹਿਲਾਂ ਵੀ ਗਿਆ ਸੀ ਮੈਂ ਜੀ ਉਹਨਾਂ ਕੋਲ, ਤਿੰਨ ਚਾਰ ਵਾਰੀ ਮੈਂ ਹੋ ਆਇਆ ਜੀ। ਤੇ ਫਿਰ ਗਿਆ ਤੇ ਉਹਨਾਂ ਨੇ ਗਾਣਾ ਸੁਣਿਆ, ਵੀਡੀਓ ਨਹੀਂ ਬਣੀ ਸੀ। ਮੈਂ ਉਹਨਾਂ ਕੋਲ ਗਿਆ ਤੇ ਉਹ ਮੈਨੂੰ ਮਤਲਬ ਕਿ ਪੂਰੇ ਬੱਚਿਆਂ ਵਾਂਗ ਮੈਨੂੰ ਪਿਆਰ ਕੀਤਾ ਤੇ ਗਾਣਾ ਸੁਣਿਆ ਵੀ ਚੰਗੀ ਤਰ੍ਹਾਂ। ਛੋਟੇ ਹਾਂਜੀ, ਰਿਲੀਜ਼ ਨਹੀਂ ਕੀਤਾ ਜੀ।
ਰਿਲੀਜ਼ ਨਹੀਂ ਕੀਤਾ?
ਰਿਲੀਜ਼ ਮੈਂ ਫਿਰ ਮੈਨੂੰ ਕਹਿੰਦੇ ਚੱਲ ਤੇਰਾ ਪੋਸਟਰ ਰਿਲੀਜ਼ ਕਰ ਦਾਂਗੇ ਜੇ ਗਾਣਾ ਨਹੀਂ ਰਿਲੀਜ਼ ਕਰਨਾ ਤਾਂ। ਮੈਂ ਕਿਹਾ ਜੀ ਪੋਸਟਰ ਰਿਲੀਜ਼ ਕਰ ਦੇ। ਉਦੋਂ ਮੇਰਾ ਪੋਸਟਰ ਬਣਿਆ ਨਹੀਂ ਸੀਗਾ, ਮੈਂ ਪਿੰਡ ਨੂੰ ਆ ਗਿਆ ਜੀ। ਫਿਰ ਮੈਂ ਪੋਸਟਰ ਬਣਵਾਇਆ ਕਿ ਤੇ ਮੈਂ ਫਿਰ ਦੁਬਾਰਾ ਮੈਂ ਕਿਹਾ ਚੱਲ ਫੋਨ ਲਾਉਣਾ। ਮੈਂ ਫੋਨ ਲਾਇਆ, ਮੈਂ ਕਿਹਾ ਬਾਈ ਜੀ, ਬੜੇ ਫੋਨ ਲਾਏ ਮੈਂ, ਉਹ ਫੋਨ ਬੋਡੀਗਾਰਡ ਨੇ ਚੱਕਿਆ ਨਹੀਂ। ਫਿਰ ਮੈਂ ਕਿਸੇ ਨੰਬਰ ਤੋਂ ਲਾਇਆ, ਮੈਂ ਕਿਹਾ ਬਾਈ ਤੁਸੀਂ ਕਿਹਾ ਸੀ ਪੋਸਟਰ ਰਿਲੀਜ਼ ਕਰ ਦਿਓ, ਕੋਈ ਗੱਲ ਕਰਾ ਦਿਓ ਅੰਕਲ ਨਾਲ, ਸੈਂਡ ਕਰਨਾ ਪੋਸਟਰ। ਉਹ ਆਂਹਦੇ ਨਹੀਂ ਜੀ, ਮੈਂ ਤਾਂ ਪਿੰਡ ਇੱਥੇ ਹੀ ਨਹੀਂ ਹੈਗਾ, ਮੈਂ ਗਿਆ ਛੁੱਟੀ ਤੇ। ਫਿਰ ਮੈਂ ਜੀ ਫਿਰ ਬੱਸ ਫੜੀ ਮੈਂ ਮੂਸੇ ਪਿੰਡ ਦੀ, ਫਿਰ ਮੂਸੇ ਪਿੰਡ ਗਿਆ ਮੈਂ। ਫਿਰ ਜਾ ਕੇ ਮੈਂ ਉੱਥੇ, ਤੁਸੀਂ ਯਕੀਨ ਨਹੀਂ ਕਰਨਾ ਜੀ, ਮੈਂ 1 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਮੈਂ ਵੇਟ ਕਰਦਾ ਰਿਹਾ ਜੀ। ਨਹੀਂ ਤਾਂ ਕਿਹੜਾ ਹੁੰਦਾ ਵੀ ਇੰਨਾ ਟਾਈਮ 7-8 ਘੰਟੇ ਵੇਟ ਕਰਦਾ ਜੀ। ਘਰੇ ਮਿਲੇ ਨਹੀਂ ਮੈਨੂੰ, ਨਾ ਹੀ ਮਿਲਣ ਦਿੱਤਾ ਉਹਨਾਂ ਨੇ ਜੀ। ਮੈਂ ਬੜੀ ਸਿਕਿਉਰਿਟੀ ਬਾਹਰ ਹੁੰਦੀ ਨਾ, ਮੈਂ ਉੱਥੇ ਵੇਟ ਕਰਦਾ ਰਿਹਾ, ਕਰਦਾ ਰਿਹਾ। ਫਿਰ ਨਾ ਉੱਥੇ ਦਮਦਮਾ ਸਾਹਿਬ ਨੇੜੇ ਹੈਗਾ, 40 ਕੁ ਮਿੰਟ ਦੀ ਵਾਟ ਜੀ। ਆਖਰੀ ਬੱਸ ਰਹਿ ਗਈ ਸੀ 6 ਵਾਲੀ। ਮੈਂ ਦਮਦਮਾ ਸਾਹਿਬ ਗਿਆ ਜੀ ਤੇ ਉੱਥੇ ਕਿ ਮੈਂ ਰਾਤ ਕੱਢੀ, ਉੱਥੇ ਕਿ ਲੰਗਰ ਖਾਧਾ ਜੀ, ਸਵੇਰ ਦਾ ਭੁੱਖਾ, ਲੰਗਰ ਉੱਥੇ ਖਾਧਾ, ਲੰਗਰ ਖਾ ਕੇ ਮੈਂ ਉੱਥੇ ਹੀ ਰਾਤ ਕੱਢੀ। 100 ਕੁ ਰੁਪਏ 'ਚ ਕਮਰਾ ਮਿਲ ਜਾਂਦਾ ਜੀ ਦਮਦਮਾ ਸਾਹਿਬ। ਰਾਤ ਕੱਢ ਕੇ ਤੇ ਫਿਰ ਮੈਂ ਜਦੋਂ ਸਵੇਰੇ ਫਿਰ 7 ਵਾਲੀ ਬੱਸ ਫੜੀ ਮੂਸੇ ਪਿੰਡ ਨੂੰ, ਫਿਰ ਮੂਸੇ ਪਿੰਡ ਆ ਵੱਜਿਆ। 10, 11, 12, ਫਿਰ 1 ਵਜੇ ਤੱਕ ਵੇਟ ਕੀਤੀ, ਫਿਰ ਨਾ ਮੈਨੂੰ ਮਿਲੇ ਜੀ। ਮੈਂ ਬੜਾ ਟੁੱਟ ਗਿਆ ਅੰਦਰੋਂ ਜੀ। ਇੱਕ ਨਾ ਮਤਲਬ ਕਿ ਅੰਦਰੋਂ ਮੈਨੂੰ ਬੜਾ ਫੀਲ ਜਿਹਾ ਹੋਇਆ ਵੀ ਹਾਂ, ਮੈਂ ਇੰਨੀ ਦੂਰੋਂ ਆਇਆ, ਇੱਕ ਮਿਲਣ ਨਹੀਂ ਦਿੱਤਾ ਮੈਨੂੰ ਜੀ। ਫਿਰ ਮੈਂ ਉੱਥੇ ਹੀ ਮੈਂ ਨਾ ਸਾਰਾ ਟਾਈਟਲ ਟੂਟਲ ਜੋ ਗਾਣਾ ਤਿਆਰ ਕਰਕੇ ਮੈਂ ਉੱਥੇ ਹੀ ਜਾ ਕੇ ਮੂਸੇ ਪਿੰਡ ਅੱਡੇ 'ਤੇ ਬਹਿ ਕੇ ਮੈਂ ਗਾਣਾ ਰਿਲੀਜ਼ ਕਰਤਾ ਜੀ। ਅੱਛਾ। ਤੇ ਉਸ ਤੋਂ ਅਗਲੇ ਦਿਨ ਹੀ ਇੱਕ ਫੇਸਬੁੱਕ ਕੰਪਨੀ ਹੈਗੀ, ਉਹਨਾਂ ਨਾਲ ਮੇਰਾ ਕੰਟੈਕਟ ਹੋਇਆ, ਉਹਨਾਂ ਨੇ ਪਾਇਆ ਗਾਣਾ ਤੇ ਗਾਣਾ ਜੀ 5-6 ਲੱਖ ਵਿਊ ਆ ਗਿਆ ਗਾਣੇ ਦਾ ਜੀ। ਬਾਕੀ ਹੁਣ ਗਾਣਾ ਅਸੀਂ ਪਹੁੰਚਣ ਅੱਗੇ ਹੋਰ ਲੋਕਾਂ ਤੱਕ, ਹੋਰ ਵੀ ਜਾਊਗਾ, ਬਾਕੀ ਅੱਗੇ ਵੀ ਕਰਾਂਗੇ ਜੀ।
ਅੱਛਾ, ਹੋਰ ਕੀ ਜਿਹੜਾ ਹੈਗਾ ਡਿਊਟ ਵੀ ਗਾਉਣਾ ਹੈ ਜਾਂ ਕੀ ਕੁਝ ਗਾਉਣਾ ਹੈ? ਕਿੱਦਾਂ ਦੇ ਗੀਤ ਜਿਹੜੇ ਹੈਗੇ ਆ? ਇਹ ਤਾਂ ਗਾਣਾ ਤੁਸੀਂ ਰਿਲੀਜ਼ ਕਰਤਾ।
ਹਾਂਜੀ, ਜੇ ਗੱਲ ਡਿਊਟ ਦੀ ਆ ਵੀ ਡਿਊਟ ਵੀ ਗਾਣਾ ਆਪਾਂ ਕਰਾਂਗੇ ਅੱਗੇ ਜੀ। ਉਹ ਇਸ ਤਰ੍ਹਾਂ ਹੈਗਾ, ਤੁਹਾਨੂੰ ਮੈਂ ਦੋ ਕੁ ਸ਼ਬਦ ਸੁਣਾ ਦਿੰਦਾ ਜੀ। ਹੋ ਤੇਰਾ ਅੰਤ ਮੈਨੂੰ ਲੱਗਦਾ ਏ ਗੋਲੀ ਸੋਹਣਿਆ, ਇੰਨਾ ਤੇਜ਼ ਵੀ ਨਾ ਬਣ, ਚੱਲ ਹੌਲੀ ਸੋਹਣਿਆ। ਵੇਖ ਦੁਨੀਆ ਨਾ ਜਰਦੀ ਵੇ, ਜਰਦੀ ਨਾ ਉੱਤੇ ਆਏ ਨੂੰ। ਓ ਤੈਨੂੰ ਠੋਕ ਦੂਗਾ ਕੋਈ ਸੱਜਣਾ, ਠੋਕ ਦੂਗਾ ਤੁਰੇ ਆਏ ਨੂੰ। ਠੋਕ ਦੂਗਾ ਕੋਈ ਸੱਜਣਾ, ਠੋਕ ਦੂਗਾ ਤੁਰੇ ਆਏ ਨੂੰ। ਹੋ ਮੈਨੂੰ ਕੱਲ੍ਹ ਦੀ ਫਿਕਰ ਨਹੀਂ ਅੱਜ ਦੀ ਕੁੜੇ, ਇੱਕੋ ਲਾਈਫ ਮਿਲੀ ਜਾਊਂ ਚੱਜ ਦੀ ਕੁੜੇ। ਓ ਇਹਨਾਂ ਲੰਡਰਾਂ ਤੋਂ ਨਹੀਂ ਓ ਦੱਬਦਾ, ਇਹਨਾਂ ਲੰਡਰਾਂ ਤੋਂ ਨਹੀਂ ਓ ਦੱਬਦਾ। ਹਜੇ ਹੁਣੇ ਤਾਂ ਹੀ ਪੈਰ ਜੰਮਿਆ, ਨੀ ਇਹ ਤਾਂ ਹਜੇ ਸ਼ੁਰੂਆਤਾਂ ਮਿੱਠੀਏ, ਰਸਤੇ ਤਾਂ ਬਹੁਤ ਲੰਮੇ ਆ। ਹਜੇ ਸ਼ੁਰੂਆਤਾਂ ਮਿੱਠੀਏ, ਰਸਤੇ ਤਾਂ ਬਹੁਤ ਲੰਮੇ ਆ। ਇਸ ਤਰ੍ਹਾਂ ਹੀ ਅਗਾਂਹ ਬਹੁਤ ਹੀ ਲਿਖੇ ਪਏ ਜੀ, ਬੜੇ ਕਰਾਂਗੇ ਜੀ। ਸੁੱਖ ਰੱਖੇ ਬਾਬਾ, ਬਸ ਕੋਈ ਬਹਾਨਾ ਬਣੇ ਜੀ ਕਿਸੇ ਕੰਪਨੀ ਨਾਲ ਜਾਂ ਫਿਰ ਕਿਸੇ ਨਾਲ ਕੋਈ ਸਪੋਰਟ ਕਰਨ ਵਾਲਾ ਮਿਲੇ ਜੀ, ਅਗਾਂਹ ਕਿਉਂਕਿ ਮੈਂ ਥੋੜ੍ਹਾ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦਾ ਜੀ। ਮੇਰਾ ਡੈਡੀ ਇੰਨਾ ਨਹੀਂ ਲਾ ਸਕਦਾ ਹੁਣ ਜੀ, ਉਹਨਾਂ ਨੇ 10,000 ਬੜੀ ਮੁਸ਼ਕਿਲ ਨਾਲ ਕੱਢਿਆ ਜੀ। ਤੇ ਹੁਣ ਮੈਂ ਜੋ ਵੀ ਕਰਨਾ ਚਾਹੁੰਦਾ, ਮੈਂ ਚਾਹੁੰਦਾ ਵੀ ਆਪਦੇ ਸਿਰ 'ਤੇ ਸਿਰ ਕਰਾਂ, ਆਪ ਹੀ ਕਰਾਂ। ਮੈਂ ਆਪਦੀ ਗਾਇਕੀ ਦਾ ਮੈਨੂੰ ਕੀੜਾ ਹੈਗਾ, ਮੈਂ ਆਪਦੇ ਘਰ ਵਾਲੇ 'ਤੇ ਬੋਝ ਨਾ ਬਣਾਂ ਜੀ, ਕਿਉਂਕਿ ਉਹ ਤਾਂ ਪਹਿਲਾਂ ਹੀ ਆਪਦਾ ਘਰ ਮਸਾਂ ਚਲਾਉਂਦਾ ਜੀ। ਮੈਂ ਕਹਿੰਦਾ ਵੀ ਮੈਂ ਆਪ ਹੀ ਜੋ ਕਰਾਂ, ਆਪ ਹੀ ਕਰਾਂ ਬਸ, ਕਿਉਂਕਿ ਮੈਨੂੰ ਮਾਲਕ ਨੇ ਖੁਰਕ ਮੈਨੂੰ ਹੋਈ ਜੀ, ਮੈਂ ਖੁਰਕੂ ਮੈਂ ਜੀ। ਹਾਂਜੀ।
ਅੱਛਾ, ਕਿਹੜੇ ਸਿੰਗਰ ਨੂੰ ਆਦਰਸ਼ ਮੰਨਦਾ ਹੈਗਾ, ਕਿਹੜੇ ਸਿੰਗਰ ਨੂੰ ਜ਼ਿਆਦਾ ਸੁਣਦਾ ਜਾਂ ਉਹਨੂੰ ਗੁਣਗੁਣਾ ਲੈਂਦਾ?
ਮੈਂ ਜੀ ਸਿੰਗਰ ਸਭ ਤੋਂ ਜ਼ਿਆਦਾ ਸੁਣਿਆ, ਮੈਂ ਆਰਨੇ ਨੂੰ ਬਹੁਤ ਸੁਣਿਆ ਜੀ। ਵੈਸੇ ਬੱਬੂ ਮਾਨ ਨੂੰ।
ਟੱਚ ਹੁੰਦੀ ਆਵਾਜ਼ ਤੇਰੀ ਆਰਨੇ ਤੋਂ।
ਹਾਂਜੀ ਜੀ, ਉਹਨੂੰ ਮੈਂ ਨਾ ਆਰਨੇ ਤੇ, ਮੈਂ ਆਰਨੇ ਦੀ ਆਵਾਜ਼ ਤਾਂ ਮੈਨੂੰ ਬੜੀ ਚੰਗੀ ਲੱਗੀ ਹੈ, ਬਾਕੀ ਗਾਣੇ ਵੀ ਬਹੁਤ ਵਧੀਆ ਨੇ। ਉਹ ਸਭ ਤੋਂ ਵਧੀਆ ਗੱਲ ਲੱਗੀ, ਉਹ ਹਾਲਾਤਾਂ ਤੇ ਗੀਤ ਲਿਖਦਾ ਜੀ। ਜਿਵੇਂ ਉਹਨਾਂ ਦੇ ਬੜਾ ਮਾੜਾ ਹਾਲ ਸੀ ਘਰ ਦਾ ਜੀ, 1.5 ਕਿੱਲੇ ਪੈਲੀ ਸੀ, ਉਹ ਵੀ ਵਿਕ ਗਈ ਸੀ। ਘਰ ਭੈਣ ਦਾ ਵਿਆਹ ਕੀਤਾ ਉਹਨਾਂ ਨੇ, ਉਹ ਵੀ ਬੜਾ ਬੜਾ ਬੁਰਾ ਹਾਲ ਸੀ, ਮਤਲਬ ਟਰੈਕਟਰ ਵੇਚਿਆ। ਉਹਦੀ ਜਿਹੜੀ ਬਾਇਓਗ੍ਰਾਫੀ ਸੀ ਨਾ, ਮੈਨੂੰ ਉਹ ਬਹੁਤ ਬੜਾ ਉਹਨੇ ਭਾਵੁਕ ਕੀਤਾ ਮੈਨੂੰ। ਉਸ ਤੋਂ ਬਾਅਦ ਮੈਂ ਉਹਨੂੰ ਬੜਾ ਸੁਣਿਆ, ਬੜਾ ਜ਼ਿਆਦਾ। ਫਿਰ ਮੈਂ ਸੁਣ ਸੁਣ ਕੇ ਮੈਂ ਲਿਖਣਾ ਸਟਾਰਟ ਕੀਤਾ ਜੀ। ਮੈਂ ਕਿਹਾ ਵੀ ਇਹ ਇਸ ਤਰ੍ਹਾਂ ਲਿਖਦਾ, ਮੈਂ ਵੀ ਇਹ ਲਿਖ ਸਕਦਾ, ਮੈਂ ਵੀ ਬਣ ਸਕਦਾ, ਵੀ ਇਹ ਗਰੀਬੀ 'ਚੋਂ ਉੱਠ ਸਕਦਾ, ਮੈਂ ਵੀ ਉੱਠ ਸਕਦਾ, ਕਿਉਂਕਿ ਦੁਨੀਆ ਦੇ ਇਹੋ ਜਿਹਾ ਕੋਈ ਕੰਮ ਨਹੀਂ ਜੋ ਆਪਾਂ ਨਹੀਂ ਕਰ ਸਕਦੇ।
ਸੁਪਨਾ ਵੱਡਾ ਲੈ ਰੱਖਿਆ।
ਹਾਂ ਜੀ, ਸੁਪਨਾ ਵੱਡਾ ਜੀ, ਕਿਉਂਕਿ ਕਈ ਲੋਕ ਹਜੇ ਵੀ ਕਹਿੰਦੇ ਵੀ ਹਾਂ, ਕੀ ਬਣਿਆ, ਕਿੰਨੇ ਪੈਸੇ ਆ ਗਏ, ਕਿਵੇਂ ਨਹੀਂ, ਬਸ ਜੀ ਅੱਗੋਂ ਐਂ ਕਹਿ ਕੇ ਟਾਲ
ਫਿਰ ਆਰਨੇ ਦਾ ਸੁਣਾ ਦਈਏ ਦਰਸ਼ਕਾਂ ਨੂੰ ਕੋਈ?
ਹਾਂਜੀ, ਆਰਨੇ ਦਾ ਗਾਣਾ ਸੁਣਾ ਦੇਣਾ ਜੀ। ਹੋ ਮੁੰਡਾ ਕਹਿੰਦਾ ਆਪਣੇ ਬਾਪੂ ਨੂੰ, ਨਾ ਡਰ ਮੰਨੀਂ ਬੇਰੁਜ਼ਗਾਰੀ ਦਾ, ਆ ਮੈਨੂੰ ਵਾਜਾ ਕੇਰਾਂ ਲੈ ਲੈਣ ਦੇ, ਆ ਕੰਮ ਕਿਤੇ ਨਹੀਂ ਗਿਆ ਕਲਾਕਾਰੀ ਦਾ। ਨਾਲੇ ਨਾਮ ਸੁਣੀਂ, ਨਾਲੇ ਨੋਟ ਗਿਣੀਂ, ਨਾਮ ਸੁਣੀਂ, ਨਾਲੇ ਨੋਟ ਗਿਣੀਂ, ਬਸ ਕਿੱਲਾ ਕੁ ਪੜ੍ਹਨੇ ਪਾ ਬਾਪੂ। ਸਾਹ ਕਿਸੇ ਕਿਸੇ ਤੋਂ ਹੀ ਲੱਗਦਾ ਏ, ਹੁਣ ਜ਼ਿਆਦਾ ਲੱਗਦੇ ਦਾਅ ਬਾਪੂ। ਸਾਹ ਕਿਸੇ ਕਿਸੇ ਤੋਂ ਹੀ ਲੱਗਦਾ ਏ, ਹੁਣ ਜ਼ਿਆਦਾ ਲੱਗਦੇ ਦਾਅ ਬਾਪੂ। ਆਰਨੇ ਦਾ ਥੋੜ੍ਹਾ ਆ ਗਿਆ ਸੀ ਟੱਪਾ ਜੀ।
ਹੋਰ ਵੀ ਹੈ ਕੋਈ ਆਉਂਦਾ?
ਹਾਂਜੀ, ਹੋਰ ਵੀ ਗਾਣੇ ਹੈਗੇ ਨੇ ਆਰਨੇ ਦੇ, ਜਿਵੇਂ ਆ, ਵੇ ਤੇਰੀ ਐਡੀ ਕੁ ਉਲਝੀ ਤਾਣੀ ਵੇ, ਰੱਖੇਂ ਬੁੱਕਲ ਚ ਬੰਦੇ ਖਾਣੀ ਵੇ, ਆਹ ਸ਼ੌਂਕ ਕਿਹੋ ਜਿਹੇ ਪਾਲੇ ਵੇ, ਸਹੁੰ ਤੇਰੀ ਮੈਨੂੰ ਨਹੀਂ ਜੱਚਦੇ ਵੇ, ਤੇਰੇ ਕੰਮ ਡਿਫਾਲਟਰਾਂ ਵਾਲੇ ਵੇ। ਓ ਮੇਰੀ ਹਿੱਕ ਤੇ ਧਰ ਤੇ ਪੈਰ ਕੁੜੇ, ਨੀ ਰੱਬ ਕਰੇ ਇਹਨਾਂ ਦੀ ਖੈਰ ਕੁੜੇ, ਜੋ ਨੱਪਣ ਮੇਰੇ ਜਜ਼ਬਾਤਾਂ ਨੂੰ ਮੇਰੇ ਸਾਲੇ ਲੱਗਦੇ ਜ਼ਹਿਰ ਕੁੜੇ। ਹਾਏ ਹਰ ਹੀਲੇ ਭੁਗਤਣਾ ਪੈਂਦਾ ਆ, ਹੀਲੇ ਭੁਗਤਣਾ ਪੈਂਦਾ ਆ, ਜੋ ਕਿਸਮਤ ਦੇ ਚੱਕਰ ਪਏ। ਹੋ ਤੇਰਾ ਯਾਰ ਡਿਫਾਲਟਰ ਤਾਂ ਹੋਇਆ ਨੀ, ਕੁਝ ਬੰਦੇ ਡਿਫਾਲਟਰ ਟੱਕਰ ਗਏ। ਯਾਰ ਡਿਫਾਲਟਰ ਤਾਂ ਹੋਇਆ ਨੀ, ਕੁਝ ਬੰਦੇ ਡਿਫਾਲਟਰ ਟੱਕਰ ਗਏ ਹੋ।
ਗਾਣਾ ਸੀ।
ਬਿਲਕੁਲ ਜੀ, ਇਹ ਸੀ ਮੰਨੂ ਤੱਲੇਵਾਲੀਆ ਤੇ ਮੰਨੂ ਦੀ ਆਵਾਜ਼ ਮੈਂ ਪਹਿਲਾਂ ਗੱਲ ਕਰ ਦਿੱਤੀ ਸੀ, R Nait ਨਾਲ ਮੇਲ ਖਾਂਦੀ ਹੈ, R Nait ਨੂੰ ਹੀ ਸੁਣਦਾ ਹੈ ਤੇ ਮੁੰਡਾ ਗਾਉਂਦਾ ਵੀ ਉਸੇ ਅੰਦਾਜ਼ ਵਿੱਚ ਤੇ ਲਿਖਦਾ ਵੀ ਉਸੇ ਅੰਦਾਜ਼ ਵਿੱਚ ਹੈ। ਪਰ ਫਿਲਹਾਲ ਜਿਹੜਾ ਹੁਣ ਸਿੱਧੂ ਮੂਸੇਵਾਲਾ ਨੂੰ ਇਨਸਾਫ ਦਿਵਾਉਣ ਦੇ ਲਈ ਇੱਕ ਗੀਤ ਜਿਹੜਾ ਹੈ, ਮੰਨੂ ਦਾ ਆਇਆ ਹੈਗਾ ਯੂਟਿਊਬ ਤੇ ਗੀਤ ਹੈ। ਕਿਸ ਚੈਨਲ ਤੇ ਪਿਆ ਵੀਰੇ ਗੀਤ ਹੈ?
ਵੀਰੇ, ਚੈਨਲ ਦਾ ਨਾਮ ਹੈਗਾ ਮੰਨੂ ਤੱਲੇਵਾਲੀਆ।
ਜੀ, ਮੰਨੂ ਤੱਲੇਵਾਲੀਆ ਚੈਨਲ ਤੇ ਪਿਆ ਹੈ ਵੀਡੀਓ, ਇਹਨੇ ਖੁਦ ਦਾ ਐਡਿਟ ਕੀਤਾ ਹੈਗਾ। ਤੁਸੀਂ ਉਸ ਵੀਡੀਓ ਨੂੰ ਦੇਖ ਵੀ ਸਕਦੇ ਹੋ ਇਹਨਾਂ ਦੇ ਚੈਨਲ ਤੇ ਜਾ ਕੇ। ਤੇ ਮੰਨੂ ਦੀ ਆਵਾਜ਼ ਕਿਵੇਂ ਲੱਗੀ ਹੈਗੀ ਹੈ, ਮੰਨੂ ਦਾ ਅੰਦਾਜ਼ ਕਿਵੇਂ ਲੱਗਿਆ, ਮੰਨੂ ਦੀ ਲਿਖਤ ਕਿਵੇਂ ਲੱਗੀ ਹੈਗੀ ਹੈ, ਲਿਖਣ ਦਾ ਅੰਦਾਜ਼ ਕਿਵੇਂ ਲੱਗਿਆ ਹੈਗਾ। ਅਸੀਂ ਉਮੀਦ ਕਰਦੇ ਹੈਗਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮੰਨੂ ਵਰਗੇ ਨੌਜਵਾਨ ਨੂੰ ਕੋਈ ਪ੍ਰੋਡਿਊਸਰ ਚੱਕ ਲਵੇ ਤੇ ਮੰਨੂ ਦੀ ਜ਼ਿੰਦਗੀ ਵੀ R Nait ਵਾਂਗੂ ਜਾਂ ਹੋਰ ਸਿੰਗਰਾਂ ਵਾਂਗੂ ਬਦਲ ਸਕਦੀ ਹੈ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ, ਤੁਹਾਡਾ ਖੁਦ ਦਾ GURUHARSAHAI LIVE।